ਇੱਕ ਸੱਤਾ ਹੀ ਜਦੋਂ ਜਿਵੇਂ ਨਾ ਸਿੰਗਰ ਗਾਇਕ ਜਦੋਂ ਅਖਾੜੇ ਤੇ ਆਉਂਦੇ ਨੇ, ਉਹ ਅਖਾੜਾ ਸ਼ੁਰੂ ਕਰਨ ਤੋਂ ਪਹਿਲਾਂ ਨਾ ਬੜਾ ਚਿਰ ਰੰਗ ਰੂਪ ਆਪਣਾ ਸੱਜ ਸਵਾਰਦੇ ਰਹਿੰਦੇ ਨੇ, ਚਾਹੇ ਕੁੜੀ ਏ ਚਾਹੇ ਮੁੰਡਾ ਹੈ।
ਹਾਂਜੀ।
ਚਮਕੀਲਾ ਜਦੋਂ ਜਾਂਦਾ ਸੀ ਘਰੋਂ, ਘਰ ਇੱਥੋਂ ਵੀ ਤੁਸੀਂ ਨਾਲ ਤੁਰਦੇ ਹੁੰਦੇ ਸੀ ਉਹਦੇ?
ਹਾਂਜੀ, ਹਾਂਜੀ ਹਾਂਜੀ, ਅਸੀਂ ਘਰੋਂ ਜਦ ਤੁਰਨਾ ਜੀ, ਜਮਾਲਪੁਰੋਂ ਇਕੱਠਿਆਂ ਨੂੰ ਤੁਰਨਾ ਹੈ ਜੀ। ਜੇ ਉਹਨੇ ਇੱਧਰ ਨੂੰ ਆਉਣਾ ਤੇ ਅਸੀਂ ਦਫ਼ਤਰ ਇਕੱਠੇ ਹੋ ਜਾਂਦੇ ਸੀ। ਉਹ ਗੱਡੀ 'ਚ ਬਹਿਣਾ, ਇੱਥੋਂ ਇਕੱਠਿਆਂ ਨੇ ਨਿਕਲਣਾ ਤੇ ਕੋਈ ਇਹਨਾਂ ਦੀ ਤਿਆਰੀ ਨਹੀਂ ਸੀ ਹੁੰਦੀ। ਚਮਕੀਲਾ ਭਾਜੀ ਨੇ ਕੁੜਤਾ ਤੇ ਚਾਦਰਾ ਲਾਣਾ ਹੁੰਦਾ ਸੀ, ਉੱਥੇ ਜਾ ਕੇ ਕਮਰੇ 'ਚ ਚਾਹ ਪੀਣੀ ਅਸੀਂ 10-15 ਮਿੰਟ, ਤੇ ਅਮਰਜੋਤ ਭੈਣ ਜੀ ਨੇ ਸੂਟ ਪਾਇਆ ਹੁੰਦਾ ਸੀ ਪਹਿਲਾਂ ਹੀ।
ਅੱਛਾ।
ਹਾਂਜੀ, ਬਸ ਉਹਨੇ ਮਾੜੀ ਜੀ ਆਪਣਾ ਮੂੰਹ ਜਿਹਾ ਸਵਾਰ ਕੇ ਬਸ।
ਅਖਾੜੇ 'ਚ ਜਿੱਥੇ ਪਹੁੰਚਦਾ ਸੀ ਚਮਕੀਲਾ, ਉੱਥੇ ਜਾ ਕੇ ਕੁੜਤਾ ਚਾਦਰਾ ਪਾਉਂਦਾ ਸੀ?
ਹਾਂਜੀ, ਉੱਥੇ ਜਾ ਕੇ ਜੀ ਕਮਰੇ ਦੇ ਵਿੱਚ ਪਾਉਣਾ।
ਘਰੋਂ ਕਿਹੜੇ ਕੱਪੜੇ ਪਾਉਂਦੇ, ਪੈਂਟ ਕਮੀਜ਼?
ਹਾਂਜੀ, ਪੈਂਟ ਕਮੀਜ਼ ਪਾ ਕੇ ਜਾਣਾ ਤੇ ਫਿਰ ਉਹੀ ਕੱਪੜੇ ਪਾ ਕੇ ਵਾਪਸ ਅਖਾੜਾ ਲਾ ਕੇ ਆ ਕੇ ਦਫ਼ਤਰ ਦੇ ਆਪਣੇ ਵਿੱਚ ਆ ਕੇ ਫੇਰ ਦੁਬਾਰਾ ਚੇਂਜ ਕਰਨੀ ਵਰਦੀ।
ਠੀਕ ਹੈ, ਫਿਰ ਕੱਪੜੇ ਬਦਲਦਾ ਸੀ।
ਤੇ ਹਾਂ, ਫੇਰ ਉਹ ਪੈਂਟ ਕਮੀਜ਼ ਪਾਉਣੀ।
ਉਹਨੂੰ ਰੰਗ ਕਿਵੇਂ ਦੇ ਪਸੰਦ ਸਨ, ਖਾਣਾ ਕੀ ਪਸੰਦ ਸੀ ਉਹਨੂੰ?
ਉਹ ਦੇਖੋ ਜੀ, ਖਾਣਾ ਇੱਦਾਂ ਪਈ ਉਹ ਨਾ ਬੰਦਾ ਇੱਕ ਫਕੀਰ ਜਿਹਾ ਬੰਦਾ ਸੀ। ਮੈਂ ਉਹਦੇ ਨਾਲ ਰਹਿ ਕੇ ਮੈਂ ਉਹਦੀ ਰੂਹ ਦੇਖੀ ਆ। ਉਹਨੂੰ ਕੋਈ ਖਾਣ ਦੇ ਨਾਲ ਕੋਈ ਇੱਦਾਂ ਦਾ ਨਹੀਂ ਸੀਗਾ, ਜਿੱਦਾਂ ਦੀ ਮਰਜ਼ੀ ਦਾਲ ਸਬਜ਼ੀ ਹੋਵੇ ਉਹ ਖਾ ਜਾਂਦਾ ਸੀ। ਕੋਈ ਉਹਦਾ ਦੂਆ ਨਹੀਂ ਵੀ ਚੋਇਸ ਵੀ ਮੈਂ ਅੱਜ ਵਿਹਲਾ ਆ ਵੀ ਮੈਂ ਆਹ ਚੀਜ਼ ਖਾਣੀ ਆ, ਆਹ ਖਾਣੀ ਆ, ਸ਼ਰਾਬ ਪੀਣੀ ਆ, ਵਿਹਲਾ ਆ ਮੈਂ ਜੋ ਇਹ ਕਰਾਂ, ਉਹ ਨਹੀਂ ਸੀ ਇੱਦਾਂ ਦਾ ਸੀ। ਕਿਤੇ ਉਹਨੂੰ ਕਿਤੇ ਪੈਗ ਲਾਣਾ ਉਹਦਾ ਦਿਲ ਕਰਦਾ ਤੇ ਰਸ ਭਰੀ ਦਾ ਸ਼ਾਮ ਨੂੰ ਲਾਣਾ, ਉਹ ਵੀ ਪ੍ਰੋਗਰਾਮ ਤੋਂ ਆ ਕੇ।
ਜਿਸ ਵਕਤ ਇੰਟਰਨੈਟ ਦਾ ਯੁੱਗ ਨਹੀਂ ਸੀ ਬੇਸ਼ੱਕ ਉਸ ਵਕਤ, ਪਰ ਉਹਦੀ ਵਿਦੇਸ਼ਾਂ ਦੇ ਵਿੱਚ ਧਾਕ ਸੀ। ਉਸ ਟਾਈਮ ਵਿਦੇਸ਼ਾਂ ਦੇ ਵਿੱਚ ਵੀ ਬੰਦੇ ਦਾ ਸਿੱਕਾ ਚੱਲਦਾ ਸੀ। ਤੇ ਆਪਾਂ ਸੱਤੇ ਸਤਨੌਰਾਂ ਤੋਂ ਪੁੱਛਾਂਗੇ, ਅਮਰਜੋਤ ਜੀ ਦੀ ਰਹਿਣੀ ਬਹਿਣੀ ਉਹਨਾਂ ਦੀ ਕਿਸ ਤਰ੍ਹਾਂ ਹੀ ਘਰ ਪਰਿਵਾਰ ਦੇ ਵਿੱਚ ਜਦੋਂ ਆਪਣੇ ਗੁਰਮੇਲ ਕੌਰ ਜੀ ਨਾਲ ਰਹਿੰਦੇ ਹਨ ਆਪਣੇ ਵੱਡੇ।
ਹਾਂਜੀ ਹਾਂਜੀ, ਦੇਖੋ ਇੱਦਾਂ ਵੀ ਅਸੀਂ ਮਤਲਬ ਇਹ ਤਾਂ ਹੈ ਨਹੀਂ ਸੀ ਵੀ ਉਹਨਾਂ ਦੇ ਘਰ ਵਿੱਚ ਜਾਣਾ। ਸਾਨੂੰ ਇੰਨਾ ਪਤਾ ਸੀ ਵੀ ਸਵੇਰ ਨੂੰ ਨਾ ਅਮਰਜੋਤ ਭੈਣ ਜੀ ਨੇ ਕਹਿ ਦੇਣਾ ਵੀ ਅੱਜ ਅਸੀਂ ਮਿਲ ਕੇ ਆਏ ਹਾਂ ਗੁਰਮੇਲ ਕੌਰ ਭੈਣ ਜੀ ਨੂੰ।
ਅੱਛਾ,
ਹਾਂਜੀ, ਤੇ ਕਦੀ ਚਮਕੀਲਾ ਭਾਜੀ ਨਾਲ ਆਪ ਕੱਲਿਆਂ ਨੂੰ ਚੱਲ ਜਾਣਾ, ਕਦੀ ਅਮਰਜੋਤ ਨੇ ਇਹਨਾਂ ਨੂੰ ਜਾਣੀ ਮਿਲਦੇ ਰਹਿੰਦੇ ਸੀ ਉਹਨਾਂ ਨੂੰ।
ਠੀਕ ਹੈ।
ਹਾਂਜੀ
ਜਾਣੀ ਉੱਦਾਂ ਉਹ ਜਮਾਲਪੁਰ ਰਹਿੰਦੇ ਹਨ, ਇਹ ਦੁੱਗਰੀ ਰਹਿੰਦੇ ਸਨ।
ਹਾਂਜੀ, ਇਹ ਦੁੱਗਰੀ ਨਹੀਂ ਵੀ ਮਕਾਨ ਦੁਬਾਰਾ ਪਾਇਆ ਸੀ ਤੇ ਉੱਥੇ ਆਉਂਦੇ ਜਾਂਦੇ ਰਹਿੰਦੇ ਸੀਗੇ ਜੀ।
ਠੀਕ। ਜਿਹੜੀ ਰੰਗਾਂ ਦੀ ਗੱਲ ਹੁੰਦੀ ਹੈ ਜਾਂ ਜਿਵੇਂ ਤਿਆਰ ਹੋਣ ਦੀ ਤੁਸੀਂ ਗੱਲ ਕਰੀਏ, ਇੱਕ ਹੋਰ ਸੁਣਨ ਦੇ ਵਿੱਚ ਆ ਰਹੀ ਹੈ ਵੀ ਉਸ ਵਕਤ ਜਿਹਨਾਂ ਦੀ ਮੌਤ ਹੋਈ ਹੈ, ਉਸ ਵਕਤ ਚਮਕੀਲੇ ਹੋਰੀ ਆਸਾ ਕੀ ਵਾਰ ਦੀ ਬਾਣੀ ਦੀ ਤਿਆਰੀ ਕਰ ਰਹੀ ਸੀ ਅਮਰਜੋਤ।
ਹਾਂਜੀ ਹਾਂਜੀ, ਉਹ ਅਸੀਂ ਇੱਦਾਂ ਸੀ ਵੀ ਗੱਡੀ ਦੇ ਵਿੱਚ ਅਸੀਂ ਹੱਸਦੇ ਹੁੰਦੇ ਸੀਗੇ ਵੀ ਹੁਣ ਮਾਹੌਲ ਹੋ ਗਿਆ ਖਰਾਬ ਤੇ ਅਸੀਂ ਅਮਰਜੋਤ ਭੈਣ ਜੀ ਨਾਲ, ਚਮਕੀਲਾ ਭਾਜੀ ਨਾਲ ਅਸੀਂ ਕਹਿਣਾ ਭਾਜੀ ਕੀਰਤਨ ਕਰਨ ਲੱਗ ਪਈਏ ਅਸੀਂ।
ਅੱਛਾ,
ਅਸੀਂ ਕੀਰਤਨੇ ਕਰਨ ਲੱਗ ਪੈਣਾ, ਦਾੜ੍ਹੀਆਂ ਵਧਾ ਲਓ। ਹਾਂਜੀ, ਚਮਕੀਲਾ ਭਾਜੀ ਨੇ ਹੱਸਣਾ, ਕਹਿਣਾ ਮੇਰੇ ਤਾਂ ਦਾੜ੍ਹੀ ਇੱਥੇ ਲੰਬੀ ਲੰਬੀ ਜਿਹੀ ਆਣੀ ਆ, ਸਾਈਡਾਂ ਤੇ ਤਾਂ ਹੈ ਨਹੀਂ। ਹਾਂਜੀ, ਤੇ ਅਮਰਜੋਤ ਭੈਣ ਜੀ ਨੇ ਕਹਿਣਾ ਕੋਈ ਨਹੀਂ ਕੋਈ ਨਹੀਂ, ਲੈ ਦਿਆਂਗੇ ਦਾੜ੍ਹੀ ਤੁਹਾਨੂੰ ਹੋਰ। ਉਹ ਕਹਿੰਦੀ ਕੋਈ ਨਹੀਂ, ਤੁਹਾਨੂੰ ਲੈ ਦਿਆਂਗੇ, ਦਾੜ੍ਹੀ ਮਿਲ ਜਾਂਦੀ ਹੈ ਬਣੀ ਬਣਾਈ। ਆਹੋ ਆਹੋ ਹਾਂ, ਬਸ ਇਦਾਂ ਦੀਆਂ ਗੱਲਾਂ ਹੱਸਦੇ ਹੁੰਦੇ ਸੀ।
ਤੁਹਾਨੂੰ ਸੱਚੀ ਮੁੱਚੀ ਇਦਾਂ ਉੱਥੇ ਤੋਂ ਜਦੋਂ ਤੁਸੀਂ ਇਸ ਤਰ੍ਹਾਂ ਇੰਨਾ ਸਿਖਰ ਤੇ ਮਜ਼ਾਕ ਕਰਦੇ, ਇਹ ਸੋਚਿਆ ਸੀ ਵੀ ਸਾਡੇ ਯਾਰ ਨੂੰ, ਸਾਥੀ ਦੇ ਗੋਲੀ ਵੱਜਣੀ ਹੈ?
ਨਹੀਂ ਜੀ, ਦੇਖੋ ਸਾਨੂੰ ਇੰਨਾ ਪਤਾ ਸੀਗਾ, ਇਹ ਨਹੀਂ ਸੀ ਪਤਾ ਭਈ ਇਹ ਇਕੱਲੇ ਨਹੀਂ ਜਾਣਾ, ਮੈਨੂੰ ਛੱਡ ਜਾਣਾ। ਸਾਨੂੰ ਇੰਨਾ ਸੀ ਭਈ ਅਸੀਂ ਵੀ ਉਹਦੇ ਨਾਲ ਹੀ ਜਾਣਾ।
ਵਾਹ ਜੀ ਵਾਹ।
ਆਹ ਸੀਗਾ ਸਾਨੂੰ। ਹਾਂ, ਭਈ ਸਾਡਾ ਇਕੱਠਾ ਹੀ। ਸਾਨੂੰ ਕਈ ਵਾਰੀ ਕਿਹਾ ਸਟੇਜ ਤੇ ਜਾਣ ਤੋਂ ਪਹਿਲਾਂ ਕਈਆਂ ਬੰਦਿਆਂ ਨਾ, ਇਹ ਨਹੀਂ ਸੀ ਸਾਨੂੰ ਪਤਾ ਵੀ ਕੌਣ ਹੁੰਦਾ, ਭਾਵੇਂ ਆਮ ਬੰਦਾ ਹੀ ਉਹ ਮੁੱਛਾਂ ਨੂੰ ਬਟਾ ਦੇ ਕੇ ਕਹਿਣਾ ਅੱਜ ਤੁਹਾਡੀ ਸਾਲਿਓ ਗੱਡੀ ਨੂੰ ਅੱਗ ਲਾਣੀ ਆ, ਹਾਂਜੀ, ਅੱਜ ਤੁਹਾਨੂੰ ਐਂ ਕਰਨੀ ਆ। ਉਹ ਸਟੇਜ ਤੇ ਅਸੀਂ ਜਿਸ ਵੇਲੇ ਜਾਂਦੇ ਸੀ ਨਾ, ਰੱਬ ਵੱਲੋਂ ਅਸੀਂ ਭੁੱਲ ਜਾਂਦੇ ਸੀ। ਮਰਨ ਮਰਾਨ ਦਾ ਸਾਨੂੰ ਉਹਦੇ ਡਰ ਨਹੀਂ ਸੀ ਹੁੰਦਾ। ਸਟੇਜ ਤੋਂ ਬਾਅਦ ਫਿਰ ਜਦ ਅਸੀਂ ਨਾ ਤੁਰਦੇ ਸੀਗੇ, ਫਿਰ ਸਾਨੂੰ ਡਰ ਪੈਦਾ ਹੁੰਦਾ ਸੀ ਕੋਈ ਰਸਤੇ 'ਚ ਨਾ ਖੜਾ ਹੋਵੇ, ਸਾਡੇ ਗੋਲੀ ਨਾ ਮਾਰ ਦੇਵੇ। ਹਾਂਜੀ, ਜਾਣੀ ਇਦਾਂ ਦੀ ਦਹਿਸ਼ਤ ਸੀਗੀ ਉਹ।
ਤੁਸੀਂ ਚਮਕੀਲੇ ਨਾਲ ਗੱਡੀ ਦੇ, ਜੇ ਆਪਾਂ ਠੇਠ ਪੰਜਾਬੀ ਚ ਕਹੀਏ, ਹੂੰਟੇ ਮਾਟੇ ਲਏ ਨੇ, ਗੱਡੀ ਦੇ ਵਿੱਚ ਹੀ ਜਾਂਦੇ ਹੁੰਦੇ ਸੀ ਉਹਨਾਂ ਨਾਲ?
ਹਾਂਜੀ ਹਾਂਜੀ, ਗੱਡੀ ਦੇ ਵਿੱਚ ਹੀ।
ਤੁਹਾਡੇ ਕਦੇ ਉਹ ਦਿਲ ਤੇ ਨਹੀਂ ਆਈ? ਕਿਉਂਕਿ 1988 ਤੱਕ ਵੀ ਬਹੁਤੀਆਂ ਗੱਡੀਆਂ ਨਹੀਂ ਸਨ ਹੁੰਦੀਆਂ ਲੋਕਾਂ ਕੋਲ, ਆਮ ਲੋਕ ਤਾਂ ਸਾਈਕਲਾਂ ਤੇ ਫਿਰਦੇ ਨੇ, ਮੋਟਰਸਾਈਕਲ ਵੀ ਘੱਟ ਹੀ ਸਨ।
ਹਾਂਜੀ, ਘੱਟ ਸੀਗੇ ਜੀ ਉਦੋਂ।